ਕੈਪਟਨ ਮਰਿੰਦਰ ਉਹ ਵੀ ਨਿਕਲੇ ਆਏ ਜੋਗੀ ਪਹਾੜਾਂ ਤੋਂ ਤੋਤਰਿਆ ਆਇਆ ਹੁਣ ਉਹ ਕਹਿੰਦਾ ਐਤਕੀ ਬੀਜੇਪੀ ਵਾਲੇ ਪਾਸੇ ਆ ਜਾਓ ਯਾਰ ਅਸੀਂ ਭੇਟਾਂ ਯਾਰ ਜੇ ਕਿੱਧਰ ਨੂੰ ਕਹਿੰਦੇ ਇੱਧਰ ਹੱਕ ਲੂਗੇ ਕਹਿੰਦੇ ਇੱਧਰ ਹੱਕ ਲੂਗੇ ਤੁਹਾਡੇ ਮਤਵਕੀ ਚੱਲੀ ਜਾਈਏ ਇਹ ਵੀਰੋ ਕਦੇ ਕਿਸੇ ਦੇ ਨਹੀਂ ਹੋਏ ਉਹ ਆ ਗਏ ਹੁਣ ਉਹ ਕਹਿੰਦਾ ਜਦੋਂ ਮੈਂ ਹੱਸਣਾ ਹੁੰਦਾ ਭਗਵੰਤ ਮਾਨ ਦੇ ਕਹਿੰਦਾ ਬਾਬੇ ਆਣ ਸੁਣ ਲੈਣਾ ਮੈਂ ਲੱਗ ਦਸੋ ਆਏ ਕਹਿੰਦੇ ਮੈਂ ਕਿਹਾ ਮੈਂ ਕਹੀਂ ਟੀਂਡ ਸਾਂ ਕਹਿੰਦਾ ਹੁੰਦਾ ਸੀ ਐਂ ਟੀਂਡ ਸਾਂ ਕਹਿੰਦਾ ਜਦੋਂ ਮੈਂ 2014 ਚ ਵੋਟਾਂ ਚ ਖੜਾ ਹੋਇਆ ਨਾ ਮੈਂ ਫੋਟੋ ਖਿਚਾ ਲਈ ਏਦਾਂ ਕਰਕੇ ਕਹਿੰਦਾ ਅੱਜ ਭਗਵਾਨ ਤਮਨ ਦੀ ਹੱਥ ਬੰਨ੍ਹਣ ਵਾਲੀ ਫੋਟੋ ਦੇਖੀ ਲੈ ਕਹਿੰਦਾ ਮੈਨੂੰ ਬੜਾ ਹਾਸਾ ਆਇਆ ਲੈ ਵੀ ਵੋਟਾਂ ਚ ਖੜ ਗਿਆ ਮੈਂ ਕੋਈ ਗੱਲ ਨਹੀਂ ਜੀ 30 ਅਪ੍ਰੈਲ ਤੱਕ ਕੀ ਹੈ ਉਹਨਾਂ ਚਿਰ ਮੇਰੀ ਫੋਟੋ ਦੇਖ ਕੇ ਹੱਸ ਲ ਜਿੰਨਾ ਹੱਸਣਾ ਜਦੋਂ ਰਿਜ਼ਲਟ ਆ ਗਿਆ ਉਸ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਟੀਂਸਾ ਸਬਰ ਹੋਇਆ ਕਰੂੰਗਾ ਸਾਰਾ ਟੱਬਰ ਅੱਜ ਰੋਂਦੇ ਨੇ ਤੂੰ ਵੀ ਹੱਸ ਲਪਰਾ ਬਾ ਹੁਣ ਕੋਈ ਨਹੀਂ ਤੂੰ ਵੀ ਹੱਸ ਲੈ ਸੋ ਲੋ ਨਦੀ ਹਿਸਟਰੀ ਜਦੋਂ ਮੁਗਲਾਂ ਦਾ ਰਾਜ ਸੀ ਇਹ ਮੁਗਲਾਂ ਨਾਲ ਸੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ ਜਦੋਂ ਦੇਸ਼ 'ਚ ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ ਜਦੋਂ ਕਾਲੀਆਂ ਦਾ ਰਾਜ ਆ ਗਿਆ ਇੱਥੇ ਤਾਂ ਕਾਲੀਆਂ ਨਾਲ ਸੀ ਅੱਜ ਕੱਲ ਭਾਜਪਾ ਦਾ ਰਾਜ ਹੈ ਭਾਜਪਾ ਨਾਲ ਹੈ ਇਹ ਲੋਕਾਂ ਨਾਲ ਕਦੇ ਨਹੀਂ ਹੋਏ ਇਹ ਤਾਂ ਹਮੇਸ਼ਾ ਸੱਤਾ ਨਾਲ ਹੀ ਰਹਿੰਦੇ ਆ ਵੀਰੋ ਸੋ ਇਹ ਇਹਨਾਂ ਨੂੰ ਆਇਆ ਵੀ ਲੋਕਾਂ ਦੀ ਜਾਗਰੂਕ ਸ਼ਕਤੀ ਬਹੁਤ ਘੱਟ ਹੈ ਭੁੱਲ ਗਏ ਉਹਨੇ ਲੋਕ ਭੁੱਲ ਗਏ ਹੋਣੇ ਵੀ ਪਟਿਆਲੇ ਤੋਂ ਕੈਪਟਨ ਮਰਿੰਦਰ ਸਿੰਘ ਹਰਾਇਆ ਸੀ ਭੁੱਲ ਗਏ ਹੋਣੇ ਵੀ ਲੰਬੀ ਤੋਂ ਗੁਰਮੀਤ ਖੋਡੀਆਂ ਨੇ ਪ੍ਰਕਾਸ਼ ਸਿੰਘ ਬਾਦਲ ਹਰਾਇਆ ਸੀ ਭੁੱਲ ਗਏ ਹੋਣੇ 골ਡੀ ਕੰਪੋਜ ਨੇ ਜਲਾਲਾਬਾਦ ਤੋਂ ਸੁਖਬੀਰ ਬਾਦਲ ਹਰਾਇਆ ਸੀ ਭੁੱਲ ਗਏ ਹੋਣੇ ਜਗਰੂਪ ਗਿੱਲ ਨੇ ਮਨਪ੍ਰੀਤ ਬਾਦਲ ਬਠਿੰਡੇ ਸ਼ਹਿਰੀ ਤੋਂ ਹਰਾਇਆ ਸੀ ਭੁੱਲ ਗਏ ਹੋਣੇ ਮਲੂਕਾ ਹਰਾਇਆ ਸੀ ਕਾਂਗੜ ਹਰਾਇਆ ਸੀ ਭੂੰਦੜ ਹਰਾਇਆ ਸੀ ਬ੍ਰਹਮਪੁਰ ਹਰਾਇਆ ਸੀ ਪੱਠੜ ਹਰਾਈ ਸੀ ਜਿੰਨੇ ਮਰਜੀ ਨਾਂ ਲੈ ਲੋ ਵੱਡਿਆਂ ਦੇ ਸਾਰੇ ਹਾਰੇ ਨਵਜੋ ਸਿੱਧੂ ਤੇ ਮਜੀਠੀਆ ਇੱਕੋ ਬਟਨ ਨਾਲ ਹੀ ਮਾਰੇ ਗਏ ਇੱਕੋ ਮਸ਼ੀਨ ਨਾਲ ਹੀ ਮਾਜੇ ਗਏ ਉਹ ਸੁਇਸ ਕਰਕੇ ਵੀਰੋ ਇਹ ਲੋਕ ਨੇ ਯਾਰ ਪਬਲਿਕ ਤੋਂ ਡਰੋ ਇਹਨਾਂ ਨਾਲ ਖੇਡਦੇ ਨੇ ਪਬਲਿਕ ਨਾ ਖੇਡਦੇ ਨੇ ਗੋਟੀਆਂ ਖੇਡਦੇ ਨੇ ਇਹਨੂੰ ਇੱਥੇ ਧਰਦੇ ਤੂੰ ਇਹਨੂੰ ਐ ਕਰਦੀ ਮੈਂ ਇਹਨੂੰ ਐ ਕਰ ਦੂੰ ਲੋਕਾਂ ਦਾ ਕੀ ਹੈ ਲੋਕ ਤਾਂ ਕੋਈ ਗੱਲ ਨਹੀਂ ਐ ਐ 12 ਬੀਟੀਆਂ ਚੈਸਸ ਖੇਡਦੇ ਆਪਣੇ ਨਾਲੇ ਸੋ ਮੈਂ ਤੁਹਾਡੇ ਨੂੰ ਇਹ ਗੱਲ ਕਹਿਣ ਆਇਆ ਮੈਂ ਕੋਈ ਵੋਟਾਂ ਨੂੰ ਕਹਿਣ ਨਹੀਂ ਆਇਆ ਤੁਹਾਨੂੰ ਹਾਲੇ ਬਹੁਤ ਟਾਈਮ ਪਿਆ ਜਦੋਂ ਮਰਜ਼ੀ ਮੂਡ ਬਣਾ ਲਿਓ ਜਿਹੜੀ ਮਰਜ਼ੀ ਪਾਰਟੀ ਦਾ ਬਣਾ ਲਿਓ ਕੋਈ ਦਿੱਕਤ ਨਹੀਂ ਪਰ ਕੱਟੋ-ਕੱਟ ਇਹ ਸੋਚ ਲਿਓ ਕਿ ਦੂ ਪਹਿਲਾਂ ਹੁੰਦਾ ਕੀ ਰਿਹਾ ਆਪਣੇ ਨਾਲੇ ਉਸ ਵੇਲੇ 4 5 10 50 ਦਿਨਾਂ ਦੀ ਗੱਲ ਯਾਦ ਰਹਿ ਜਾਂਦੀ ਹੈ ਮੈਨੂੰ ਵੀ ਕਹਿੰਦੇ ਰਹੇ ਆ ਅਫਸਰ ਜਦੋਂ ਅਨਸਾਰ 300 ਜੁਨਟ ਬਿਜਲੀ ਫ੍ਰੀ ਕਰਨ ਲੱਗੇ ਇੱਕ ਮਹੀਨੇ ਦੀ 300 ਜੁਨਟ 2 ਮਹੀਨਿਆਂ ਦਾ ਪਹਿਲਾਂ ਹੁੰਦਾ 600 ਜੁਨਟ ਫ੍ਰੀ ਸਾਰਿਆਂ ਨੂੰ ਮੈਂ ਕਿਹਾ ਸਾਰਿਆਂ ਨੂੰ ਕਰੋ ਫੇਰ ਉਹ ਤੋਂ ਬਾਅਦ ਨੌਕਰੀਆਂ ਦੇਣ ਲੱਗੇ ਜਦੋਂ ਪਹਿਲੇ ਸਾਲ ਹੀ ਪਰ ਉਸ ਤੋਂ ਬਾਅਦ ਟੋਲ ਪਲਾਜੇ ਬੰਦ ਕਰਨ ਲੱਗੇ ਵੀ ਕਿਉਂ ਲੁੱਟੀ ਜਾਂਨੇ ਲੋਕਾਂ ਨੂੰ ਤੁਸੀਂ ਫੱਡਿਆਂ ਮੈਂ ਇਦਾਂ ਪੂਰੀਆਂ ਹੋ ਗਿਆ ਚਲੋ ਚਲੋ ਫਿਰ ਉਸ ਤੋਂ ਬਾਅਦ ਜਦੋਂ ਸੜਕ ਸੁਰੱਖਿਆ ਫੋਰਸ ਬਣਾਤੀ ਵੀ ਜ਼ਖਮੀਆਂ ਨੂੰ ਚੱਕ ਕੇ ਲੈ ਕੇ ਜਾਇਆ ਕਰੋ ਹਸਪਤਾਲਾਂ ਦੇ ਵਿੱਚ ਪ੍ਰਬੰਧ ਕਰਦੇ ਉਹਨਾਂ ਦੇ ਇਲਾਜ ਦੇ ਫਿਰ ਉਸ ਤੋਂ ਬਾਅਦ ਸਕੂਲ ਵਧੀਆ ਬਣਾਉਣ ਲੱਗੇ ਫਿਰ ਪਿੰਡਾਂ ਦੇ ਵਿੱਚ ਕਲੀਨਿਕ ਖੋਲਣ ਲੱਗੇ ਤਾਂ ਅਫਸਰ ਕਹਿਣ ਲੱਗੇ ਤੇ ਇਹ ਵੀ ਕਹੇ ਥੋੜਾ ਜਿਹਾ ਗਲਤਫਹਿਮੀ ਚ ਰਹਿਣ ਲੱਗੇ ਵਿਰੋਧੀ ਪਾਰਟੀ ਵਾਲੇ ਕਹਿੰਦੇ ਲੈ ਇਹ ਤਾਂ ਪਹਿਲੇ ਸਾਲ ਹੀ ਸ਼ੁਰੂ ਹੋ ਗਿਆ ਇਹ ਤਾਂ ਕੰਮ ਮੁੱਕ ਜਾਣੇ ਆ ਇਹ 2-3 ਸਾਲ ਤੋਂ ਬਾਅਦ ਕੰਮ ਮੁੱਕ ਜਾਣੇ ਆ ਬਸ ਲੋਕਾਂ ਨੂੰ ਤਾਂ ਆਖਰੀ ਸਾਲ ਵਾਲੇ ਕੰਮ ਯਾਦ ਰਹਿੰਦੇ ਹੁੰਦੇ ਨੇ ਉਹ ਮੈਂ ਕਿਹਾ ਮੈਂ ਗਰੰਟੀਆਂ ਦਿੱਤੀਆਂ ਪਹਿਲਾਂ ਉਹ ਪੂਰੀਆਂ ਕਰ ਲੂੰਗਾ ਬਿਨਾਂ ਗਰੰਟੀਆਂ ਤੋਂ ਬਹੁਤ سارے ਕੰਮ ਨੇ ਟੋਲ ਪਲਾਜੇ ਦੀ ਗਰੰਟੀ ਨਹੀਂ ਦਿੱਤੀ ਸੀ 19 ਟੋਲ ਪਲਾਜੇ ਬੰਦ ਕਰਤੇ ਇੱਕ ਦਿਨ ਦਾ 67 ਲੱਖ ਰੁਪਏ ਲੋਕਾਂ ਦਾ ਬਚਦਾ ਇੱਕ ਦਿਨ ਦਾ ਪੰਜਾਬੀਆਂ ਦਾ ਕੋਲ ਪਲਾਜ ਲਾਇਕ ਹੀ ਨਹੀਂ ਸੀ ਇਹਨਾਂ ਦੋਨਾਂ ਨੇ ਇੱਧਰ ਨੂੰ ਜਾਣਾ ਫੜ ਲਓ ਪੈਸੇ ਇੱਧਰ ਨੂੰ ਜਾਣਾ ਫੜ ਲਓ ਪੈਸੇ ਕੋਈ ਪ੍ਰੋਬਲਮ ਨਾ ਕੋਈ ਮਸ਼ੀਨ ਲਾਉਣੀ ਹੈ ਨਾ ਪੋਲੂਸ਼ਨ ਸਰਟੀਫਿਕੇਟ ਲੈਣਾ ਸਿੱਧਾ ਜਾ ਕੰਮ ਹੈ ਇੱਧਰੋਂ ਆਇਆ ਪੈਸੇ ਦੇ ਦੇ ਇੱਧਰੋਂ ਆਇਆ ਪੈਸੇ ਦੇ ਦੇ ਸਾਰੇ ਬੰਦ ਕਰਤੇ 19 ਕਰਤੇ ਬਾਕੀ ਦੋ ਤਿੰਨ ਚਾਰ ਤਿੰਨ ਦੀ ਇਹ ਲਿਸਟ ਬਣਾ ਰਹੀ ਹਾਂ ਉਹ ਵੀ ਕਰਾਂਗੇ ਸੋ ਵੀਰੋ ਇਹ ਉਹਨ ਹੁਣ ਕਹੀ ਜਾਂਦੇ ਆ ਕੀ ਕਹਿੰਦੇ ਆ ਉਹ ਬਾਦਲ ਕਹਿਲਾ ਉਹ ਕੀ ਇਹ ਸੁਵੀਰ ਬਾਦਲ ਬਸ ਯਾਰ ਉਹ ਕਿਹਾ ਕੀ ਕੁਝ ਵੀ ਬੋਲ ਜਾਂਦਾ ਯਾਰ ਉਹ ਉਹਨੂੰ ਪਤਾ ਹੀ ਲੱਗਦਾ ਆਪਦੇ ਆਪ ਨੂੰ ਨਹੀਂ ਪਤਾ ਲੱਗਦਾ ਵੀ ਕੀ ਕਹਿ ਗਿਆ ਇਹ ਹੈ ਇਹਨੂੰ ਸੰਗੜ ਲੱਗਦੇ ਆ ਪਿੰਡਾਂ 'ਚ ਯਾਰ ਲੋਕ ਲਾਂਬਾ ਦੇ ਕੇ ਜਾਂਦੇ ਅਗਰ ਦੇਵ ਜੀਆ ਤੇਰਾ ਮੁੰਡਾ ਕਿਸੇ ਰੋੜਾ ਰੋੜਾ ਨਾ ਮਾਰੇ ਪੁਰਜੀ ਨਾ ਬੰਲਾ ਵਾਰਸ ਬਣਾ ਤੇ ਪੰਜਾਬ ਦੇ ਪੰਜਾਬੀ ਬੋਲਣੀ ਨਹੀਂ ਆਉਂਦੀ ਪੰਜਾਬੀ ਟੱਬਰ 'ਚ ਬੋਲਦੇ ਨਹੀਂ ਇਹ ਮੈਂ ਰਿਆ ਹੋਇਆ ਇਹਨਾਂ ਦੇ ਨਾਲ ਬਾਦਲਾ ਕੇ ਟੱਬਰ 'ਚ ਰੱਬ ਨੇ ਮੈਨੂੰ ਡੂੜਕ ਸਾਲ ਦੀ ਪ੍ਰੈਕਟਿਸ ਕਰਾਈ ਹੋਈ ਹੈ ਮਨਪ੍ਰੀਤ ਭਾਲ ਦੇ ਘਰੇ ਰਿਹਾ ਹਾਂ ਅੰਗਰੇਜ਼ੀ ਬੋਲਦੇ ਆ ਬੱਸ ਸਾਰੇ ਪੰਜਾਬੀ ਨਹੀਂ ਆਉਂਦੀ ਪੰਜਾਬੀ ਦਾ ਖ਼ਬਰ ਮੈਂ ਪੜ੍ਹ ਕੇ ਸੁਣਾਉਂਦਾ ਸੀ ਉਹਨੂੰ ਉੱਟੂ ਦੇਖਦਾ ਸੀ ਆ ਦੇਖਿਓ ਜੀ ਮਾਨ ਸਾਹਿਬ ਕਿਤੇ ਕੋਈ ਗਲਤ ਤਾਂ ਨਹੀਂ ਛੱਪ ਗਿਆ ਆਪਣੇ ਬਾਰੇ ਲੈ ਮੈਂ ਜੋ ਮਰਜ਼ੀ ਬੜ ਕੇ ਸੁਣਾਦਾ ਜੀ ਮੈਂ ਇਹ ਜਾਂਦਾ ਪੰਜਾਬੀ ਆਉਂਦੇ ਨਹੀਂ ਪੰਜਾਬ ਤੇ ਰਾਜ ਕਰਨ ਨੂੰ ਫਿਰਦੇ ਕਿਉਂਕਿ ਪੜੇ ਤਾਂ ਪਹਾੜਾਂ ਵਾਲੇ ਸਕੂਲਾਂ 'ਚ ਆ ਉਹ ਕੀ ਕਹਿੰਦਾ ਫਿਰਦਾ ਸੱਚ ਜਿੱਧਰ ਜਾਵਾਂ ਮੈਂ ਆਲੇ-ਦਾਲੇ ਦੇਖਦਾ ਸਾਰਾ ਕੁਝ ਬਾਦਲ ਸਾਹਿਬ ਨੇ ਬਣਾਇਆ ਮੰਡੀਆਂ ਬਾਲ ਸਾਹਿਬ ਨੇ ਬਣਾਈਆਂ ਨੇ ਕਣਕਾਂ ਕਿਵੇਂ ਲਹਰਾਂਉਂਦੀਆਂ ਫਰਦੀਆਂ ਬਾਲ ਸਾਹਿਬ ਨੇ ਸੜਕਾਂ ਸਾਰੀਆਂ ਬਾਲ ਸਾਰੇ ਬਣਾਏ ਜਿੱਧਰ ਦੇਖੋ ਬਾਦਲ ਸਾਹਿਬ ਹੀ ਯਾਦ ਆਉਂਦੇ ਆ ਬਾਦਲ ਸਾਹਿਬ ਨੇ ਕੀਤੇ ਸਾਰੇ ਕੰਮ ਮੈਂ ਕਹਿਆ ਜਦੋਂ ਕੋਟ ਕਪੂਰੇ ਤੇ ਬਰਗਾੜੀ ਵਿਚ ਦੀ ਲੰਘਦਾ ਹੋਵੇਗਾ ਉਦੋਂ ਨੀਂਦ ਆ ਜਾਂਦੀ ਹੈ ਉਹ ਵੀ ਉਹ ਗੁਰੂ ਸਾਹਿਬ ਦੀ ਬੇਅਦਬੀ ਬਾਲ ਸਾਹਿਬ ਨੇ ਕਰਾਈ ਸੀ ਉਹ ਤਾਂ ਮੁੱਖ ਮੰਤਰੀ ਸੀ ਉਹ ਤੇ ਆਪ ਆਪ ਹੋਮ ਮਿਨਿਸਟਰ ਸੀ ਇਹ ਉਦੋਂ ਫਿਰ ਉਹਦੀ ਜ਼ਿਕਰ ਕਰਦਾ ਕਦੇ ਬੇਅਦਬੀਆਂ ਕਰਾ ਕੇ ਅਕਾਲ ਤਖਤ ਸਭ ਤੇ ਹਾਂ ਕਰਤੀ ਹਰ ਗੱਲ ਦੀ ਮੰਨ ਗਿਆ ਬਾਜ ਬਾਹਰ ਆ ਕੇ ਕਹਿੰਦਾ ਮੈਂ ਤਾਂ ਐਵੇਂ ਹੀ ਕਹਤਾ ਸੀ ਚਲ ਛੱਡੋ ਕੁੜੀ ਲੈ ਐਥੀ ਤੁਹਾਡੇ ਕੋਲੇ ਮੁੱਕਰ ਕੇ ਗਿਆ ਮੌਕਸਰ ਹੱਦਿਆਰ ਅਕਾਲ ਤਖਤ ਸਭ ਨੂੰ ਐ ਜੇਬ ਚ ਪਾਈ ਫਿਰਦੇ ਐ ਜ਼ਹੀਦਾਰ ਬਦਲ ਦੋ ਜਿਹਨੇ ਫੈਸਲਾ ਗਲਤ ਦਿੱਤਾ ਤੋ ਹਜੇ ਕਹਿੰਦੇ ਐ ਬਸ ਅਕਾਲੀ ਦਲ ਖੇਤਰੀ ਪਾਰਟੀ ਉਹਦੀ ਆਪਣੀ ਮਾਂ ਪਾਰਟੀ ਅੱਛਾ ਇੱਕ ਸਾਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਆਪਾਂ ਨੂੰ ਪਬਲਿਕ ਦਾ ਯਾਰ ਕੋਈ ਪੁੱਛਦਾ ਹੀ ਨਹੀਂ ਵੀ ਕੋਈ ਫੈਸਲਾ ਲੈਣ ਵੇਲੇ ਇੱਕ ਨੇ ਮਹਾਤਮਾ ਗਾਂਧੀ ਨੂੰ ਬਾਪੂ ਬਣਾਤਾ ਮੈਂ ਬਾਪੂ ਗਾਂਧੀ ਨਹਿਰੂ ਨੂੰ ਚਾਚਾ ਬਣਾਤਾ ਜੀ ਆਪਾਂ ਪੁੱਛੇ ਵੀ ਬਾਪੂ ਚਾਚਾ ਹੀ ਨਾ ਦੇ ਕੋਈ ਭਾਈ ਬਣਦਾ ਵੀ ਮੈਂ ਤੁਹਾਡਾ ਭਰਾ ਜਾਂ ਪੁੱਤ ਆ ਨਾ ਇਹ ਕਹੀ ਜਾਂਦਾ ਆਉਂਦਾ ਬਾਪੂ ਬਦਲ ਯਾਦ ਹੁਣ ਲੈ ਦੱਸ ਉਹ ਬਾਪੂ ਬਣਾਤਾ ਹੁਣ ਇੱਥੇ ਪੰਜਾਬ 'ਚ ਚਲੋ ਉਹ ਹੈ ਨਹੀਂ ਦੁਨੀਆ ਤੇ ਪ੍ਰਮਾਤਮਾ ਨਦੀ ਆਪ ਨੂੰ ਸ਼ਾਂਤੀ ਦੇਵੇ ਮੈਂ ਤਾਂ ਬਹੁਤ ਅਰਦਾਸਾਂ ਕੀਤੀਆਂ ਕਿ ਹੋਰ ਲੰਬਾ ਜਿਉਣ ਤਾਂ ਕਿ ਅਕਾਲੀ ਦਲ ਦਾ ਹੋਰ ਬੁਰਾ ਹਾਲ ਦੇਖ ਕੇ ਜਾਨ ਚਲੋ ਜਿੰਨਾ ਕਿ ਦੇਖ ਗਏ ਉੰਨੇ ਹੀ ਬਹੁਤ ਸੋ ਵੀਰੋ ਇਹ ਹਜੇ ਨਹੀਂ ਰੱਜੇ ਹਜੇ ਨਹੀਂ ਰੱਜੇ ਹਜੇ ਕਹਿੰਦੇ ਹੋਰ ਹੋਰ ਲੁੱਟਣਾ ਹੈ ਆਪ ਨੂੰ ਪਤਾ ਨਹੀਂ ਹੋਣਾ ਸ਼ਾਇਦ ਸਾਡੇ ਕੋਲ ਕਿੰਨੀ ਪ੍ਰਾਪਰਟੀ ਹੈ ਕੋਈ ਗੱਲ ਨਹੀਂ ਮਨ ਤਾਂ ਐਸੀ ਗਲਤੀ ਸੰਤੁਸ਼ਟੀ ਹੈ ਵੀ ਆਮ ਘਰਾਂ ਦੇ ਮੁੰਡਿਆਂ ਨੇ ਆ ਕੇ ਆਮ ਘਰਾਂ ਦੀਆਂ ਕੁੜੀਆਂ ਨੇ ਆ ਕੇ ਆਮ ਲੋਕਾਂ ਦੀ ਸਹਾਇਤਾ ਨਾਲ ਆਹ ਵੱਡਿਆਂ ਵੱਡਿਆਂ ਨੂੰ ਵਕਤ ਪਾ ਰੱਖਿਆ ਨਹੀਂ ਤਾਂ ਇਹ ਸਮਝਦੇ ਕੱਖ ਨਹੀਂ ਸੀ ਆਪਾਂ ਨੂੰ